ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਇਸ ਵੀਡੀਓ ਨੂੰ ਤਿਆਰ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਇਹ ਵੀਡੀਓ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰੋ ਤਾਂ ਕਿ ਸੰਗਤਾਂ ਇਸ ਦਾ ਲਾਹਾ ਲੈ ਸਕਣ। ਸਾਧ ਸੰਗਤ, ਅੱਜ ਦੀ ਵੀਡੀਓ ਦੇ ਵਿੱਚ, ਇਸ ਵੀਡੀਓ ਦੇ ਵਿੱਚ ਆਪਾਂ ਕਾਰਕ ਕਰ ਰਹੇ ਹਾਂ ਤੇ ਕਾਰਕ ਕਰ ਰਹੇ ਹਾਂ ਸੰਬੰਧ, ਸੰਬੰਧ ਕਾਰਕ। ਔਰ ਇਸ ਕਾਰਕ ਦੇ ਵਿੱਚ ਅਸੀਂ ਇੱਕ ਵਚਨ ਤੇ ਬਹੁਵਚਨ ਇਹ ਕਰਨਾ ਹੈ। ਹੁਣ ਕੀ ਹੈ, ਇੱਕ ਵਚਨ ਅਸੀਂ ਕਰ ਚੁੱਕੇ ਹਾਂ, ਇਹ ਸਿਰਫ ਬਹੁਵਚਨ ਹੈ। ਬਹੁਵਚਨ ਦੀ ਨਿਸ਼ਾਨੀ ਹੈ ਕੰਨਾ, ਹਾਹਾ, ਨੰਨਾ, ਨੰਨੇ ਨੂੰ ਸਿਹਾਰੀ ਤੇ ਬਿਹਾਰੀ, ਇਹ ਚਿੰਨ੍ਹ ਨੇ। ਇੱਥੋਂ ਕੀ ਪਤਾ ਲੱਗਦਾ ਹੈ ਕਿ ਇਹ ਸੰਬੰਧ ਆ। ਹੁਣ ਸੰਬੰਧ ਕਿਵੇਂ ਹੋਊਗਾ? ਉਹਦੇ 'ਚ ਹੈ ਦਾ, ਦੀ, ਦੇ, ਦਾ, ਦੀ, ਦੇ, ਆ ਨਿਕਲਿਆ ਕਰੂਗਾ। ਅੱਗੇ ਆਪਾਂ ਵੇਖਦੇ ਹਾਂ, ਇਹ ਹੈ ਬਹੁਵਚਨ। ਅਟਲ ਬਚਨ ਸਾਧੂ ਜਨਾ। ਹੁਣ ਸਾਧੂ ਜਨਾ, ਜਨਾ, ਸਾਧੂ ਜਨਾ ਦਾ, ਅਟਲ ਬਚਨ ਸਾਧੂ ਜਨਾ ਦਾ, ਇਹ ਦਾ ਆ ਗਿਆ। ਸੰਬੰਧ ਦਾ ਜਿਹੜਾ ਕਾਰਕ ਹੈ, ਉਹਦੇ 'ਚ ਦਾ ਦੀ ਆ ਜਾਂਦੀ ਨਿਸ਼ਾਨੀ। ਇਹ ਹੁਣ ਤੁਸੀਂ ਬਹੁਵਚਨ ਹੈ। ਬਹੁਵਚਨ ਕਿਵੇਂ ਹੈ? ਵੇਖੋ, ਜਨ ਜਿਹੜਾ ਹੈ, ਜਨ ਦੇ ਥੱਲੇ ਔਂਕੜ ਲੱਗਿਆ ਹੋਵੇ ਤਾਂ ਇੱਕ ਵਚਨ ਹੁੰਦਾ, ਜੇ ਨਹੀਂ ਲੱਗਿਆ ਤਾਂ ਬਹੁਵਚਨ ਹੁੰਦਾ। ਹੁਣ ਕੰਨਾ ਲਾ ਕੇ ਅਸੀਂ ਸੰਬੰਧ ਦਾ ਬਣਾਤਾ, ਸੰਬੰਧਕ ਬਣਾਤਾ, ਸੰਬੰਧ ਜਨਾ, ਸਾਧੂ ਜਨਾ ਦਾ, ਅਟਲ ਬਚਨ ਸਾਧੂ ਜਨਾ, ਸਭ ਮੈਂ ਪ੍ਰਗਟਾਇਆ। ਕਿਉਂਕਿ ਆਪਾਂ ਬਹੁਤਾ ਜ਼ੋਰ ਗ੍ਰਾਮਰ ਤੇ ਦੇ ਰਹੇ ਹਾਂ, ਅਰਥ ਜਦੋਂ ਆਪਾਂ ਕਰਾਂਗੇ ਤਾਂ ਫਿਰ ਦੇਖਾਂਗੇ, ਉਹਦੇ ਘੱਟ ਹੀ ਕਰਦੇ ਹਾਂ। ਸਿਰਫ ਤੇ ਸਿਰਫ ਸਾਡਾ ਜ਼ੋਰ ਇਸ ਗੱਲ ਦੇ ਉੱਤੇ ਹੈ ਵੀ ਇਹ ਕੀ ਹੈ, ਜਨਾ। ਅੱਗੇ ਹੈ ਮਾਨ ਮਹਤ ਨਾ ਸਕਤ ਹੀ ਕਾਈ, ਸਾਧਾਂ ਦਾਸੀ ਥੀਓ। ਹੁਣ ਦੇਖੋ, ਸਾਧਾਂ, ਸਾਧਾਂ ਦਾਸੀ, ਹੁਣ ਕੀ ਹੋ ਗਿਆ? ਸਾਧਾਂ ਦੀ, ਹੁਣ ਇਹਦੇ ਆ ਗਿਆ ਦੀ, ਇੱਧਰ ਕਿਉਂ ਦੀ, ਦੀ ਕਿਉਂ ਆਇਆ, ਇਹ ਵੀ ਪਤਾ ਲੱਗੀ ਜਾਂਦਾ। ਇਹ ਕੀ ਹੈ? ਇਸਤਰੀ ਲਿੰਗ ਦਾਸੀ ਹੈ। ਤੇ ਸਾਧਾਂ ਦਾ ਦਾਸੀ ਤਾਂ ਹੋ ਹੀ ਨਹੀਂ ਸਕਦਾ, ਤੇ ਇਹ ਦੀ ਲੱਗ ਗਿਆ ਇੱਥੇ, ਦੀ। ਸਾਧਾਂ ਦਾਸੀ ਥੀਓ। ਨਾਨਕ ਸੇ ਦਰ ਸੋਭਾਵੰਤੇ ਜੋ ਪ੍ਰਭ ਆਪਣੇ ਕੀਓ, ਜੋ ਪ੍ਰਭ ਆਪਣੇ ਕੀਓ।
ਅੱਗੇ ਚਿੰਨ੍ਹ ਹੈ ਹਾਹਾ, ਕੱਲਾ ਹਾਹਾ ਲਿਖਿਆ। ਚਰਨਹਿ, ਹੁਣ ਚਰਨ ਕੀ ਹੈ? ਜੇ ਇਹਨੂੰ ਵੇਖੀਏ ਤਾਂ ਇਹ ਚਰਨ ਜਿਹੜਾ ਹੈ ਇਹ ਬਹੁਵਚਨ ਹੈ, ਕਿਉਂਕਿ ਮੁਕਤਾ ਹੈ, ਔਂਕੜ ਨਹੀਂ ਲੱਗਿਆ। ਜੇ ਔਂਕੜ ਲੱਗਿਆ ਹੁੰਦਾ ਤਾਂ ਇੱਕ ਵਚਨ ਸੀ, ਇਹ ਬਹੁਵਚਨ ਹੈ। ਚਰਨਹਿ ਸਰਨੀ, ਹੁਣ ਸਰਨੀ ਆ ਗਿਆ। ਹੁਣ ਚਰਨਾਂ ਦਾ ਸਰਨੀ ਤਾਂ ਹੁਣ ਚਰਨਹਿ ਸਰਨੀ, ਦੀ ਸਰਨੀ, ਚਰਨਹਿ ਸਰਨੀ, ਚਰਨਾਂ ਦੀ ਸਰਨ। ਦਾਸਹਿ ਦਾਸੀ, ਦਾਸਾਂ ਦੀ ਦਾਸੀ। ਦਾਸ, ਦਾਸ ਕੀ ਹੈ ਜੀ? ਬਹੁਵਚਨ। ਔਂਕੜ ਜੇ ਲਾਇਆ ਹੋਵੇ ਤਾਂ ਇੱਕ ਵਚਨ, ਜੇ ਨਹੀਂ ਤਾਂ ਇਹਦੇ ਨਾਲ ਅਸੀਂ ਹਾਹਾ ਲਾ ਦਿੱਤਾ, ਇਹ ਕੀ ਬਣ ਗਿਆ? ਬਹੁਵਚਨ। ਦਾਸੈ, ਇਹ ਦਾਸੀ ਹੋ ਗਿਆ। ਮਨ ਮੌਲੇ ਤਨ ਹਰੀਆ, ਨਾਨਕ ਠਾਕੁਰ ਸਰਬ ਸਮਾਨਾ, ਆਪਨ ਭਾਵਨ ਕਰੀਆ। ਆਵੋ ਸੰਤ ਪ੍ਰਾਨ ਸੁਖ ਦਾਤੇ, ਸਿਮਰਹਿ ਪ੍ਰਭ ਅਬਿਨਾਸੀ, ਪ੍ਰਭ ਅਬਿਨਾਸੀ। ਅੱਗੇ ਹੈ ਅਨਾਥੈ, ਹਾਂ ਇਹਦਾ ਹੀ ਹੈ। ਅਨਾਥ ਕੀ ਹੁੰਦਾ? ਜਿਹੜਾ ਅਨਾਥ ਹੁੰਦਾ ਵੀ ਜਿਹਦਾ ਕੋਈ ਨਾਥ ਨਹੀਂ, ਖਸਮ ਨਹੀਂ, ਸਾਈਂ ਨਹੀਂ, ਉਹ ਹੈ ਨੇ ਆਪਾਂ ਅਸੀਂ ਅਨਾਥ। ਤਾਂ ਉਹ ਜਿਹੜਾ ਹੈ ਅਨਾਥ ਕੀ ਹੈ? ਇਹ ਬਹੁਵਚਨ ਹੈ। ਜੇ ਇੱਕ ਨਾਥ ਦੀ ਗੱਲ ਹੁੰਦੀ ਤਾਂ ਔਂਕੜ ਲੱਗਿਆ ਹੁੰਦਾ। ਹੁਣ ਦੇ ਇਹਦੇ ਔਂਕੜ ਨਹੀਂ ਸੀ ਲੱਗਿਆ ਤੇ ਅਸੀਂ ਹਾਹਾ ਲਾ ਕੇ ਕੀ ਬਣਾਤਾ? ਬਹੁਵਚਨ ਸੰਬੰਧ ਵਾਲਾ। ਅਨਾਥ ਹੈ, ਅਨਾਥਾਂ ਦਾ ਨਾਥ। ਅਨਾਥਾਂ ਦਾ ਨਾਥ ਕੌਣ ਹੈ? ਉਹ ਪਰਮਾਤਮਾ। ਨਾਥ, ਅਨਾਥੈ ਨਾਥ, ਅਨਾਥਾਂ ਦਾ ਨਾਥ। ਦੀਨ ਦੁਖ ਭੰਜਨ ਪੂਰ ਰਹਿਓ ਘਟ ਵਾਸੀ। ਫਿਰ ਆ ਗਿਆ ਹਾ ਸੰਤ ਹੈ, ਆ ਸੰਤ ਆ ਗਿਆ, ਇਹ ਬਹੁਵਚਨ ਹੈ। ਔਂਕੜ ਤੋਂ ਬਗੈਰ ਇਹ ਜਿਹੜਾ ਹੈ ਬਹੁਵਚਨ ਹੈ, ਜੇ ਔਂਕੜ ਲੱਗਿਆ ਹੁੰਦਾ ਤਾਂ ਇੱਕ ਵਚਨ ਹੁੰਦਾ। ਤੇ ਇਹ ਸੰਤ ਸੀ ਤੇ ਇਹਨੂੰ ਹਾਹਾ ਲਾਤਾ ਸੀ ਤੇ ਇਹ ਬਣਾਤਾ ਸੰਬੰਧ, ਤੇ ਸੰਬੰਧ ਕਾਰਕ ਬਣ ਗਿਆ। ਹੁਣ ਇਹ ਕੀ? ਸੰਤ ਹੈ ਚਰਨ ਮੋਰਲੋ ਮਾਥਾ, ਹਮਰੇ ਮਸਤਕ ਸੰਤ ਧਰੇ ਹਾਥਾ। ਹੁਣ ਦੇਖੋ ਬਈ ਸੰਤ ਆ ਗਿਆ, ਸੰਤ ਹੈ ਸੰਤਾਂ ਦੇ, ਸੰਤ ਹੈ ਚਰਨ। ਹੁਣ ਸੰਤ ਹੈ, ਹੁਣ ਸੰਤ ਜ਼ਿਆਦੇ ਹੈ ਤੇ ਸੰਤਾਂ ਦਾ ਚਰਨ ਤਾਂ ਹੋ ਨਹੀਂ ਸਕਦਾ, ਇਸ ਕਰਕੇ ਸੰਤਾਂ ਦੇ, ਆਹ ਦੇਖੋ ਦਾ ਦੇ ਦੀ, ਸੰਤਾਂ ਦੇ ਆ ਗਿਆ ਨਾ, ਸੰਤਾਂ ਦੇ ਚਰਨ ਮੋਰਲੋ ਮਾਥਾ। ਅੱਗੇ ਇਹਦਾ ਚਿੰਨ੍ਹ ਹੈ ਨੰਨਾ। ਨੰਨਾ ਹੈ ਜਗਤ ਉਧਾਰਨ ਸਾਧ ਪ੍ਰਭ ਤਿਨ ਲਾਗੂ ਪਾਲ।
ਜਗਤ ਉਧਾਰਨ ਸਾਧ ਪ੍ਰਭ ਤਿਨ ਲਾਗੋਂ ਭਾਲ, ਮੋਕੋ ਦੀਜੇ ਦਾਨ ਪ੍ਰਭ ਸੰਤਨ ਪਗਰਾਲ। ਜਗਤ ਉਧਾਰਨ ਸਾਧ ਪ੍ਰਭ ਤਿਨ ਲਾਗੋਂ ਭਾਲ, ਮੋਕੋ ਦੀਜੇ ਦਾਨ ਪ੍ਰਭ ਸੰਤਨ ਪਗਰਾਲ। ਪਗਰਾਲ ਕੀ ਹੈ? ਧੂੜ, ਉਹਨਾਂ ਚਰਨਾਂ ਦੀ ਧੂੜ। ਹੁਣ ਹੋ ਗਿਆ ਧੂੜ, ਧੂੜ ਤਾਂ ਹੈ ਇਸਤਰੀ ਲਿੰਗ। ਹੁਣ ਸੰਤਾਂ ਦਾ ਧੂੜ ਤਾਂ ਕਹਿ ਨਹੀਂ ਸਕਦੇ, ਸੰਤ ਹੈ ਤੇ ਨੰਨਾ ਇਹਦੀ ਚਿੰਨ੍ਹ ਹੈ ਸੰਬੰਧ ਕਾਰਕ ਦਾ, ਬਣ ਗਿਆ ਸੰਤਨ। ਤੇ ਪਰਗਾ ਜਿਹੜੀ ਹੈ ਪਗਰਾਲ ਹੈ, ਉਹ ਕੀ ਹੈ? ਤੂੜੀ। ਇਹਦਾ ਮਤਲਬ ਦੀ ਆ ਗਿਆ। ਆਹ ਦੇਖੋ, ਦੀ ਇਹਦੇ 'ਚ ਖੜਾ, ਇਹ ਸੰਬੰਧਕ ਦੇ ਨਾਲ ਇਹ ਫਿਰ ਦੀ ਆਪਣੇ ਆਪ ਆ ਗਿਆ। ਸੰਤਨ ਪਗਰਾਲ, ਇਹਦਾ ਮਤਲਬ ਸੰਤਾਂ ਦੀ ਧੂੜ, ਭਾਵ ਸੰਤਾਂ ਦੀ ਚਰਨ ਧੂੜ। ਥਿਰ ਸੰਤਨ ਸੁਹਾਗ ਮਰੇ ਨਾ ਜਾਵੈ, ਜਾ ਕੈ ਗ੍ਰਹਿ ਹਰ ਨਾਮ ਸੋ ਸਦ ਹੀ ਗਾਵੈ ਗਾਵੈ। ਅੱਗੇ ਸਿਹਾਰੀ ਆ ਗਈ ਜੀ। ਨੰਨੇ ਨੂੰ ਸਿਹਾਰੀ ਹੋਵੇ ਤਾਂ ਉੱਥੇ ਵੀ ਇਹ ਆ ਸੰਬੰਧ ਹੈ। ਨਹੀਂ, ਦਾਸਣ ਦਾਸ, ਦਾਸਨ, ਦਾਸਨ ਤੋਂ ਭਾਵ ਕੀ ਹੈ? ਦਾਸ ਜਿਹੜੇ ਬਹੁਤ ਹੈ, ਦਾਸ ਬਹੁਵਚਨ ਹੈ, ਨੰਨਾ ਨੂੰ ਇਹ ਲਾ ਕੇ ਇਹ ਬਹੁਵਚਨ ਦਾ ਇਹ ਚਿੰਨ੍ਹ ਹੈ ਸੰਬੰਧ ਦਾ, ਤੇ ਇਹ ਹੋ ਗਿਆ ਦਾਸਣ, ਦਾਸਣ ਦੇ ਦਾਸ, ਦਾਸਣ ਦੇ ਦਾਸ, ਦਾਸਾਂ ਦੇ ਦਾਸ ਹੋਵੇ ਤਾਂ ਹਰ ਪਾਏ, ਵਿੱਚੋਂ ਆਪ ਗਵਾਈ। ਜੇ ਦਾਸਾਂ ਦੇ ਦਾਸ ਹੋ ਜਾਈਏ ਤਾਂ ਹਰ ਪਾਏ, ਤਾਂ ਹਰੀ ਪਰਮਾਤਮਾ ਮਿਲਦਾ। ਵਿੱਚੋਂ ਆਪ ਗਵਾਈ ਤੇ ਆਪਣੇ ਵਿੱਚੋਂ ਈਗੋ ਗਵਾਈ ਜਾਂਦੀ ਹੈ। ਗਵਾ ਕੇ ਕਹਿ ਲਓ, ਗਵਾਈ ਗਵਾ ਕੇ ਆਪ, ਆਪ ਹੁੰਦੀ ਈਗੋ, ਹੰਕਾਰ। ਦਾਸਾਂ ਦੇ ਅੱਗੇ ਭਗਤਾਂ ਕਾ ਕਾਰਜ ਹਰ ਆਨੰਦ ਹੈ, ਅਨਦਿਨ ਹਰ ਗੁਣ ਗਾਈ। ਇਹ ਨੰਨੇ ਨੂੰ ਸਿਹਾਰੀ ਸੀ। ਅੱਗੇ ਆ ਗਈ ਇੱਕ ਬਿਹਾਰੀ ਦਾ, ਬਿਹਾਰੀ। ਜਿਸ ਸਿਮਰਤ ਸਭ ਕਿਲ ਵਿਖ ਨਾਸਹਿ, ਨਾਸੈ ਪਿਤਰੀ ਹੋਏ ਉਧਾਰੋ। ਹੁਣ ਪਿੱਤਰ ਹੈ, ਪਿੱਤਰ ਕੀ ਹੈ? ਆਪਣੇ ਦਾਦੇ ਪੜਦਾਦੇ ਕਹਿ ਲਓ ਜੋ ਜਿਸ ਤਰ੍ਹਾਂ, ਉਹ ਪਿੱਤਰ ਨੇ ਪੂਰਬ ਵਾਲੇ, ਉਹ ਪਿੱਤਰ ਨੇ। ਹੁਣ ਪਿੱਤਰ ਦੀ ਨਿਸ਼ਾਨੀ ਕੀ ਹੈ? ਜੇ ਜ਼ਿਆਦਾ ਪਿੱਤਰ ਹੈ ਤਾਂ ਐਂ ਪੈ ਜੂਗਾ, ਜੇ ਔਂਕੜ ਲੱਗ ਜੂਗਾ ਤਾਂ ਕੀ ਹੋ ਜੂ? ਇੱਕ ਪਿੱਤਰ। ਹੁਣ ਉਹ ਇਹ ਬਹੁਵਚਨ ਹੈ ਤੇ ਬਹੁਵਚਨ ਨੂੰ ਸੰਬੰਧ ਬਣਾਉਣਾ, ਸੰਬੰਧਕ ਉਹ ਆ ਇਹਦੇ ਚ ਲਿਆਉਣਾ ਤਾਂ ਕੀ ਹੋ ਜੂ? ਦੇਖੋ, ਪਿੱਤਰੀ, ਪਿੱਤਰੀ ਹੋਏ ਨਾਸੇ ਪਿੱਤਰੀ, ਪਿੱਤਰੀ ਪਿੱਤਰਾਂ ਦਾ, ਪਿੱਤਰਾਂ ਦੀ ਤਾਂ ਹੋ ਨਹੀਂ ਸਕਦਾ, ਪਿੱਤਰੀ ਦਾ ਨਾ, ਪਿੱਤਰੀ ਪਿੱਤਰਾਂ ਦਾ ਹੋਏ ਉਧਾਰੋ, ਉਧਾਰੋ। ਗੋਬਿੰਦ ਗੋਬਿੰਦ ਗੋਵਿੰਦੋ ਹਰ ਗੋਬਿੰਦ ਗੁਣੀ ਨਿਧਾਨ, ਗੁਣੀ ਨਿਧਾਨ ਗੁਣਾਂ ਦਾ ਖਜ਼ਾਨਾ।
ਗੁਣਾਂ ਦਾ ਖਜ਼ਾਨਾ ਉਹ ਪਰਮਾਤਮਾ, ਗੁਣੀ। ਆਹ ਹੁਣ ਗੁਣ ਹੈ, ਇਹ ਬਹੁਵਚਨ ਹੈ। ਤੇ ਬਹੁਵਚਨ ਨੂੰ ਅਸੀਂ ਸੰਬੰਧਕ ਕਾਹਦੇ ਨਾਲ ਬਣਾਇਆ? ਬਿਹਾਰੀ ਲੱਗ ਗਈ, ਇਹ ਸੰਬੰਧਕ ਬਣ ਗਿਆ। ਗੁਣਾਂ ਦਾ, ਇੱਥੇ ਆ ਗਿਆ ਗੁਣਾਂ ਦਾ ਖਜ਼ਾਨਾ, ਗੁਣਾਂ ਦਾ ਖਜ਼ਾਨਾ। ਸੁਖ ਮੰਗਤ ਦੁਖ ਆਗਲ ਹੋਏ, ਸਗਲ ਵਿਕਾਰੀ ਹਾਰ ਪਰੋਏ। ਵਿਕਾਰ ਕੀ ਹੈ? ਵਿਕਾਰ ਹੁੰਦੇ, ਇਹ ਬਹੁਵਚਨ ਹੈ ਵਿਕਾਰ, ਤੇ ਨਾਲ ਲਾਤੀ ਬਿਹਾਰੀ ਤੇ ਵਿਕਾਰੀ, ਇਹਦਾ ਮਤਲਬ ਹੈ ਵਿਕਾਰਾਂ ਦਾ, ਵਿਕਾਰੀ ਹਾਰ, ਵਿਕਾਰਾਂ ਦਾ ਹਾਰ ਪਰੋਏ, ਵਿਕਾਰਾਂ ਦਾ ਹਾਰ ਪਰੋਏ। ਸੋ ਸਾਧ ਸੰਗਤ, ਇਹ ਸੀ ਸਾਡੇ ਬਹੁਵਚਨ ਦੇ ਚਿੰਨ੍ਹ, ਕੰਨਾ, ਹਾਹਾ, ਨੰਨਾ, ਨੰਨੇ ਨੂੰ ਸਿਹਾਰੀ, ਬਿਹਾਰੀ, ਇਹ ਸਾਰੇ ਚਿੰਨ੍ਹ ਸੀ। ਇਹ ਆਪਾਂ ਵਿਚਾਰ ਕੀਤੀ ਹੈ। ਇਸ ਤੋਂ ਅਗਲੀ ਵੀਡੀਓ ਦੇ ਵਿੱਚ ਅਗਲਾ ਕਾਰਕ ਆਪਾਂ ਵਿਚਾਰ ਕਰਾਂਗੇ। ਸੋ ਇੰਨੀ ਕੁ ਜਿਹੜੀ ਹੈ ਵਿਚਾਰ ਜਿਹੜੀ ਹੈ ਉਹ ਮੇਰੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।